ਬਲਹਾਰਾ ਸਾਡੇ ਨਾਲ ਆ, ਬਾਹੂ ਅਕਬਰਪੁਰੀਆ ਸ਼ੀਲੂ। ਸ਼ੀਲੂ ਵੀਰ, ਪਹਿਲਾਂ ਤਾਂ welcome ਆ ਲਾਈਵ ਕਬੱਡੀ ਤੇ, ਜੀ ਆਇਆਂ ਨੂੰ ਬ੍ਰਦਰ।
तो पहले तो राम राम भाई सारे भाइयों ने, सत श्री अकाल भाई, धन्यवाद भाई ਤੁਹਾਡਾ।
ਪਹਿਲਾਂ ਤਾਂ ਹਜ਼ਾਰਾਂ ਦੇ ਵਿੱਚ ਕਮੈਂਟ ਜਿਹੜੇ ਆਏ ਵੀ ਯਾਰ ਸ਼ੀਲੂ ਦੇ ਨਾਲ ਜਿਹੜੀ ਗੱਲਬਾਤ ਕੀਤੀ ਜਾਵੇ, ਸ਼ੀਲੂ ਦੀ ਜਿਹੜੀ ਗੱਲ ਹੈ ਉਹ ਸੁਣਨਾ ਚਾਹੁੰਦੇ ਲੋਕ, ਕਿਉਂਕਿ ਬੜੇ ਸੋਸ਼ਲ ਮੀਡੀਆ ਤੇ ਲਿਖ ਕੇ ਵੀ ਪਾਇਆ ਗਿਆ ਸ਼ੀਲੂ ਦੇ ਲਈ, ਕਿਉਂਕਿ ਜਦੋਂ ਤੁਸੀਂ ਬੇ ਏਰੀਆ ਤੋਂ ਟੀਮ ਛੱਡ ਕੇ ਇਧਰਲੇ ਬੰਨੇ ਆਏ ਆ, ਜਿਹੜੀ ਸਪਸ਼ਟ ਗੱਲ ਹੈ ਉਹਨੂੰ ਕਲੀਅਰ ਕਰਨਾ ਚਾਹੁੰਦੇ ਦਰਸ਼ਕ, ਚਾਹੁੰਦੇ ਆ ਵੀ ਯਾਰ ਇਹ ਗੱਲ ਦੱਸੀ ਜਾਵੇ। ਤੇ ਸ਼ੀਲੂ ਵੀਰ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ, ਕੀ ਸਾਰੀ ਗੱਲ ਹੋਈ ਆ ਸ਼ਾਰਟ ਦੇ ਵਿੱਚ, ਜੇ ਕਬੱਡੀ ਦੇ ਤੌਰ ਤੇ ਦੱਸਣਾ ਚਾਹੋਗੇ?
तो भाई पहले बात थी भाई अपनी बेरी वाला भाई, अपन मना नहीं करते, उनकी गेला सीजन की बात थी, पर अपन ने शर्त यह रखी थी भाई, भाई प्लेयर सारे प्लेयर 7 ਨੂੰ ਵੀ ਸਾਰੇ ਪਲੇਅਰ ਖੇਡੇ ਹੈਗੇ ਇੱਕ ਟੂਰਨਾਮੈਂਟ ਤੇ, ਤੇ 12 ਨੂੰ ਵੀ ਇਕੱਠੇ ਖੇਡੇ ਹੈਗੇ, 13 ਨੂੰ ਵੀ ਉਹ ਪਲੇਅਰ ਦੂਜੇ ਪਾਸੇ ਖੇਡੇ ਹੈਗੇ। ਮੈਨੂੰ ਇਕੱਲੇ ਨੂੰ ਰੋਕਦੇ ਸੀ ਬਾਈ ਤੂੰ ਨਹੀਂ ਖੇਡਣਾ। ਮੈਂ ਪਹਿਲਾਂ ਗੱਲ ਕੀਤੀ ਸੀ ਬਾਈ, ਅਕ ਬਾਈ ਅਗਰ ਦੂਜੀ ਫੈਡਰੇਸ਼ਨ ਮੇਂ ਖੇਡੇ ਤਾਂ ਕੀ ਕੀ ਕਰਨਾ ਹੈਗਾ ਤੁਸੀਂ? ਕਹਿੰਦੇ ਵੀ ਬੈਨ ਕਰਨੇ ਹੈਗੇ। ਮੈਂ ਕਿਹਾ ਠੀਕ ਹੈ ਬਾਈ। ਤੇ ਉਹ 12 ਨੂੰ ਫੇਰ ਖੇਡੇ ਬਾਈ, 13 ਨੂੰ ਪਰਲੇ ਪਾਸੇ ਖੇਡੇ। ਤੋ ਆਹ ਗੱਲ ਹੈਗੀ ਬਾਈ, ਮੈਨੂੰ ਇਕੱਲੇ ਨੂੰ ਕਿਉਂ ਰੋਕਦੇ ਹੈਗੇ? ਤਾਂ ਸਾਰੇ ਪਲੇਅਰਾਂ ਖਾਤਰ ਰੂਲ ਹੋਣੇ ਚਾਹੀਏ, ਤਾਂ ਫਿਰ ਮੇਰੇ ਇਕੱਲੇ ਖਾਤਰ ਕਿਉਂ ਰੂਲ ਹੈਗੇ ਬਾਈ? ਬਸ ਆਹੀ ਗੱਲ ਹੈਗੀ ਬਾਈ, ਹੋਰ ਕੋਈ ਇੰਨਾ ਕੁਛ ਹੈਗਾ ਨਹੀਂ।
ਬਸ ਇਹੀ ਇੱਕ ਛੋਟੀ ਜਿਹੀ ਗੱਲ ਤੁਸੀਂ ਕਹਿੰਦੇ ਆ ਵੀ ਇੱਕ ਮੁੱਦਾ ਬਣ ਗਿਆ ਪਰ ਵੱਡਾ, ਹਨਾ?
हाँ, वैसे वही बात है, ਛੋਟੀ ਜਿਹੀ ਗੱਲ ਤੋਂ ਵੱਡਾ ਮੁੱਦਾ ਬਣਾ ਦਿਆ। ਚਲੋ ਮੈਂ ਆ ਕਹਿੰਦਾ ਸਾਰੇ ਪਲੇਅਰਾਂ ਖਾਤਰ ਇੱਕ ਰੂਲ ਹੋਣੇ ਚਾਹੀਏ, ਜਿੱਦਾਂ ਟੋਰਾਂਟੋ ਹੈਗੇ ਬਾਈ। ਦੋ ਫੈਡਰੇਸ਼ਨ ਟੋਰਾਂਟੋ ਕੀ, ਸਾਰੇ ਪਾਸੇ ਦੋ ਦੋ ਫੈਡਰੇਸ਼ਨ ਹੈਗੀ, ਪਰ ਰੂਲ ਹੈਗੇ। ਇੱਥੇ ਕੋਈ ਰੂਲ ਨਹੀਂ ਬਾਈ, ਵਹੀ ਬਾਤ ਹੈਗੀ ਆ, ਤਾਂ ਹੀ ਮੁੱਦਾ ਬਣ ਗਿਆ, ਹੋਰ ਤਾਂ ਕੁਛ ਨਹੀਂ ਬਾਈ। ਤੇ ਪੈਸਿਆਂ ਦੀ ਗੱਲ ਕਹਿੰਦੇ ਸੀ ਵੇ, ਆਪਾਂ ਨੇ ਪੈਸੇ ਲਏ ਤੇ ਆਪਾਂ ਮਨਾ ਨਹੀਂ ਕਰਦੇ, ਆਪਾਂ ਨੇ ਇੱਕ ਟੂਰਨਾਮੈਂਟ ਦੇ ਪੈਸੇ ਰੱਖੇ, ਬਾਕੀ ਉਹਨਾਂ ਦੇ ਮੋੜ ਵੀ ਦਿਏ ਬਾਈ। ਬਸ ਆਹੀ ਗੱਲ ਸੀ, ਹੋਰ ਕੋਈ ਇੰਨਾ ਖਾਮਖਾ ਮੁੱਦਾ ਬਣਾ ਰਹੇ ਸੀ ਬਾਈ, ਹੋਰ ਤਾਂ ਕੋਈ ਚੱਕਰ ਨਹੀਂ।
ਚਲੋ ਵੀ ਤੁਸੀਂ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੀ ਖੇਡ ਕਲੱਬ ਸੀ ਬੇ ਏਰੀਆ, ਉਹਨਾਂ ਨਾਲ ਕਲੀਅਰ ਹੋ ਗਈ ਆ ਗੱਲ ਹੁਣ, ਜਿਹੜੀ ਤੁਹਾਡੀ ਪਰਸਨਲ ਤੌਰ ਤੇ, ਕਿਉਂਕਿ ਕਬੱਡੀ ਦੇ ਵਿੱਚ ਆਪਾਂ ਮੁੱਦਾ ਬਣ ਜਾਂਦਾ ਫਿਰ, ਹਨਾ, ਸੋਸ਼ਲ ਮੀਡੀਆ ਤੇ ਨੌਲੇਜ ਘੱਟ ਹੁੰਦੀ ਹੈ। ਅੰਗਰੇਜ਼ੀ ਦੀ ਇੱਕ ਕਹਾਵਤ ਹੈ, "Little knowledge is dangerous", ਵੀ ਥੋੜ੍ਹੀ ਜਾਣਕਾਰੀ ਜ਼ਿਆਦਾ ਖਤਰਨਾਕ ਹੈ।
एक ये पेज वाले भाई इंस्टाग्राम ਤੇ ਇਹਨਾਂ ਨੇ ਵਿਊ ਚਾਹੀਏ, ਕੁਛ ਵੀ ਲਿਖ ਕੇ ਪਾ ਦੇਂ। ਉਹ ਚਾਹੇ ਗਰਾਊਂਡ ਮੇਂ ਤਾਂ ਉਦਾਂ ਵੀ ਗੱਲਬਾਤ ਹੋ ਜੇ, ਚਾਹੇ ਪਲੇਅਰ ਕੀ ਪਲੇਅਰ ਕੀ ਆਪਸ ਮੇਂ ਹੋ ਜਾ, ਫਿਰ ਵੀ ਕੁਛ ਵੀ ਲਿਖ ਕੇ ਪਾ ਦਿੰਦੇ। ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਪੇਜ ਵਾਲਿਆਂ ਨੂੰ ਵੀ ਰਿਕੁਐਸਟ ਹੈ, ਥੋੜਾ ਘੱਟ ਮੁੱਦਾ ਬਣਾਇਆ ਕਰੋ ਬਾਈ, ਆਪਣੇ ਵਿਊ ਦੇ ਚੱਕਰਾਂ ਵਿੱਚ ਕਿਸੇ ਨੂੰ ਬਦਨਾਮ ਨਾ ਕਰਿਆ ਕਰੋ ਇਦਾਂ ਬਾਈ। ਬਸ ਉਹ ਤਾਂ ਕੁਛ ਨਹੀਂ ਬਾਈ ਸਾਹਿਬ।
ਬਿਲਕੁਲ। ਤੇ ਸ਼ੀਲੂ ਵੀਰ, ਹੁਣ ਅੱਜ ਮੈਚ ਖੇਡੇ ਆ ਇੱਥੇ ਟ੍ਰੇਸੀ ਦੇ ਵਿੱਚ, ਪਹਿਲੀ ਵਾਰੀ ਮੈਨੂੰ ਲੱਗਦਾ ਟ੍ਰੇਸੀ ਸ਼ਹਿਰ 'ਚ ਖੇਡੇ ਹੋਵੋਗੇ, ਤੇ ਹੁਣ ਆਹ ਫੈਡਰੇਸ਼ਨ ਲਈ ਅੱਗੇ ਸੀਜ਼ਨ ਪੂਰਾ ਖੇਡ ਰਹੇ ਆ, ਤੇ ਕਿਵੇਂ ਤਿਆਰੀ ਕਿਵੇਂ ਦੀ ਆ?
ਬਸ ਤਿਆਰੀ ਵਧੀਆ, ਹਾਂ, ਖੇਡਾਂਗੇ, ਪੂਰਾ ਸੀਜ਼ਨ ਖੇਡਾਂਗੇ ਬਾਈ। तो बढ़िया ਤਿਆਰੀ ਹੈ, ਬਸ ਬਾਬਾ ਮਿਹਰ ਰੱਖੇ, ਚੋਟ ਫੇਟ ਤੇ ਬਚਾਏ ਰੱਖੇ। ਬਾਕੀ ਬਹੁਤ ਪਿਆਰ ਕਰਿਆ ਪਬਲਿਕ ਆਪਾਂ ਨੇ, ਇੰਨਾ ਕਰਕੇ ਹੀ ਹੈਗਾ, ਹੋਰ ਤਾਂ ਕੁਛ ਨਹੀਂ ਬਾਈ।
ਬਿਲਕੁਲ। ਪਿਛਲੇ ਕਈ ਸਾਲਾਂ ਤੋਂ ਨਾ, ਇੱਕ ਦੋ ਸਾਲ ਤੋਂ ਹੋਇਆ ਵੀ ਟੋਰਾਂਟੋ ਖੇਡਦੇ ਸੱਟ ਲੱਗ ਗਈ ਤੇ BC ਦੇ ਵਿੱਚ ਰਹਿ ਗਿਆ ਸੀ ਸ਼ੀਲੂ, ਬੈਸਟ ਨਹੀਂ ਨਿਕਲ ਸਕਿਆ। ਟੋਰਾਂਟੋ ਲਗਾਤਾਰ ਨਿਕਲ ਰਿਹਾ ਸੀ ਤੇ BC 'ਚ ਬੈਸਟ ਨਿਕਲੇ, ਉਹਦਾ ਕਿੰਨੀ ਕੁ ਖੁਸ਼ੀ ਹੋਈ ਯਾਰ ਵੀ ਦੋਨੋਂ ਸੀਜ਼ਨਾਂ ਦੇ ਨਾਲ ਕੱਪ ਦੇ ਬੈਸਟ ਨਿਕਲਣਾ?
ਬਾਈ ਬਹੁਤ ਖੁਸ਼ੀ ਹੈਗੀ, ਬਾਕੀ ਲੋਕ ਬਹੁਤ ਪਿਆਰ ਕਰਦੇ ਇਹਨਾਂ ਕਰਕੇ ਹੀ ਆਪਾਂ ਲੋਕੀਆਂ ਕਰਕੇ ਹੈ ਕਿ ਜੋ ਪਲੇਅਰ ਬਣਦਾ ਹੈ, ਉਹ ਲੋਕਾਂ ਹੀ ਕਰਕੇ ਬਣਦਾ ਹੈ। ਲੋਕੀ ਉਹਨੂੰ ਡਾਊਨ ਕਰਨ ਵਾਲੇ, ਲੋਕੀ ਉਹਨੂੰ ਚੜਾਉਣ ਵਾਲੇ। ਲੋਕੀ ਬਹੁਤ ਪਿਆਰ ਕਰਦੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੱਥ ਜੋੜ ਕੇ। ਮੈਂ ਤੇ ਮੇਰੇ ਮਾਂ ਪਿਓ ਕੀ ਬਾਈ, ਅੱਗੇ ਮੇਰੇ ਬੱਚੇ ਵੀ ਕਰਜ਼ ਨਹੀਂ ਤਾਰ ਸਕਦੇ, ਇੰਨਾ ਪਿਆਰ ਕਰਦੇ ਇਹ ਲੋਕੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਬਾਈ ਸਾਹਿਬ।
ਬਿਲਕੁਲ। ਸ਼ੀਲੂ ਵੀਰ, ਹਰਿਆਣੇ 'ਚ ਮੈਚ ਖੇਡਦੇ ਆ, ਪੰਜਾਬ 'ਚ ਖੇਡਦੇ ਆ, ਕੈਨੇਡਾ, ਅਮਰੀਕਾ, ਕਿੱਥੇ ਖੇਡ ਕੇ ਦਿਲ ਨੂੰ ਸਕੂਨ ਹੁੰਦਾ ਯਾਰ ਵੀ ਇੱਥੇ ਜਾ ਕੇ ਨਾ ਲੱਗਦਾ ਯਾਰ ਵੀ ਕਬੱਡੀ ਖੇਡਣੀ, ਆਨੰਦ ਆਉਂਦਾ?
ਤੇ ਮੈਂ ਦੱਸਿਆ ਤਾਂ ਹੈਗਾ ਬਈ, ਕੈਨੇਡਾ ਦੀ ਕਬੱਡੀ ਹੈਗੀ, ਜੋ ਸਾਰੀ ਪਬਲਿਕ ਦੇਖੇ ਵੀ ਇੱਕ ਜਿੱਥੇ ਪਲੇਅਰ ਦਾ ਨਾਂ ਵੀ ਬਣਦਾ ਹੈਗਾ, ਬਸ ਉਹ ਕੈਨੇਡਾ ਹੀ ਖੇਡ ਕੇ ਆਪਾਂ ਨੇ ਪੂਰਾ ਖੁਸ਼ੀ ਹੋ ਬਈ, ਉੱਥੇ ਟੱਕਰ ਵੱਜੇ ਪੂਰੀ ਬਾਈ। ਇਤਨੇ ਪਲੇਅਰ ਨੂੰ ਇੰਨਾ ਮਜ਼ਾ ਨਹੀਂ ਆਉਂਦਾ ਜਿੰਨੇ ਬਾਈ ਪ੍ਰੋਪਰ ਬੈਲੈਂਸ ਟੀਮ ਨਹੀਂ ਹੋ, ਮੈਚ ਪੂਰਾ ਟਾਈਟ ਨਹੀਂ ਲੱਗਾ, ਇਤਨੇ ਪਲੇਅਰ ਨੂੰ ਵੀ ਖੇਡ ਕੇ ਮਜ਼ਾ ਨਹੀਂ ਆਉਂਦਾ। ਮੈਨੂੰ ਆਉਂਦਾ ਕੈਨੇਡਾ ਖੇਲ ਕੇ ਪੂਰਾ ਮਜ਼ਾ।
ਕਿਆ ਬਾਤ ਹੈ। ਤੇ ਹੁਣ ਜਿਵੇਂ ਅਮਰੀਕਾ ਦਾ ਸੀਜ਼ਨ ਚੱਲ ਰਿਹਾ, ਵਰਲਡ ਕੱਪ ਵੀ ਆ ਰਿਹਾ, ਉਹਦੇ ਲਈ ਵੀ ਤਿਆਰੀਆਂ ਵੀ, ਬਾਡੀ ਫਿੱਟ ਆ ਪੂਰੀ, ਅਗੇ ਹੋਰ ਵਧੀਆ ਪ੍ਰਦਰਸ਼ਨ ਜੱਫੇ ਦੇਖਣ ਨੂੰ ਮਿਲਣਗੇ?
ਹਾਂ ਹਾਂ ਬਾਈ, ਕਰਦੇ ਪ੍ਰੈਕਟਿਸ ਬਾਈ, ਹੋਰ ਅੱਗੇ ਜਿੱਦਾਂ ਵੀ ਰਿਹਾ ਬਾਈ, ਤੁਹਾਡੇ ਮੂਹਰੇ ਹੀ ਹੈਗੇ। ਕੋਈ ਨਾ, ਆਪਣੀ ਓਰ ਤੋਂ ਪੂਰੀ ਕੋਸ਼ਿਸ਼ ਕਰਾਂਗੇ, ਨਾਰਾਜ਼ ਨਹੀਂ ਹੋਣ ਦਿੰਦੇ ਬਾਈ ਪਬਲਿਕ ਨੂੰ, ਆਪਣੀ ਓਰ ਤੋਂ ਪੂਰਾ ਜ਼ੋਰ ਮਾਰਾਂਗੇ ਬਾਈ। ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਥੋੜਾ ਮੋਟਾ ਰੌਲਾ ਚੱਲਦਾ ਰਹੇ ਆਪਸ ਵਿੱਚ, ਬਾਕੀ ਕੀ ਪਤਾ ਕੱਲ ਨੂੰ ਵੀ ਇਕੱਠੇ ਹੋ ਜਾਓ, ਉਹ ਦੱਸਣ ਲੱਗ ਰਿਹਾ। ਕਬੱਡੀ ਦਾ ਕੋਈ ਉਹ ਨਹੀਂ ਹੈ ਬਾਈ, ਅੱਜ ਲੜਾਈ ਹੋਈ, ਕੱਲ ਨੂੰ ਇਕੱਠੇ ਹੋ ਜਾਵਣ ਮੰਨੇ, ਕੱਲ ਨੂੰ ਲੜਾਈ ਹੋ ਰਹੀ, ਅੱਜ ਪਿਆਰ ਬਣ ਜਾਏ, ਇਦਾਂ ਹੀ ਜਾਏ। ਬਾਕੀ ਕੀ ਪਤਾ ਕੱਲ ਨੂੰ ਆਪਾਂ ਇਕੱਠੇ ਵੀ ਖੇਡਦੇ, ਬੇਰੀ ਵੱਲੇ ਵੀ ਖੇਡਦੇ ਮਿਲ ਜਾਵਾਂ, ਇਦਾਂ ਦੀ ਕੋਈ ਚੱਕਰ ਨਹੀਂ।
Very nice, good luck, ਸ਼ੁਭ ਇੱਛਾਵਾਂ, thank you.